ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਕਿਵੇਂ 4 ਸਾਲ ਬਾਅਦ ਅਮਰੀਕਾ ਤੋਂ ਇੱਕ ਵੀਰ ਆਉਂਦਾ ਤੇ ਆਪਣੇ ਭਰਾ ਨੂੰ ਕਿਵੇਂ ਜੱਫੀ ਪਾ ਕੇ ਮਿਲਦਾ। ਦੇਖੋ ਇਹਨਾਂ ਦੋਨਾਂ ਭਰਾਵਾਂ ਦਾ, ਬਜ਼ੁਰਗਾਂ ਦਾ ਪਿਆਰ ਦੇਖੋ। ਇਹ ਅਮਰੀਕਾ ਤੋਂ 4 ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਆਏ ਨੇ। ਆਓ ਵੀਡੀਓ ਵਿੱਚ ਆਪਾਂ ਦੇਖਦੇ ਹਾਂ ਕਿਵੇਂ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲਦੇ ਆ। ਭਰਾ ਹੀ ਭਰਾਵਾਂ ਦੀਆਂ ਬਾਹਾਂ ਹੁੰਦੇ ਨੇ। ਦੇਖੋ ਕਿਵੇਂ ਵਿਚਾਰੇ ਦੋਨੇ ਭਰਾ ਇੱਕ ਦੂਜੇ ਨੂੰ ਚੱਕ ਚੱਕ ਕੇ, ਗਲੇ ਘੁੱਟ ਘੁੱਟ ਕੇ ਲਗਾ ਕੇ ਮਿਲਦੇ ਆ। ਵਾਹ ਬਜ਼ੁਰਗੋ, ਤੁਹਾਡੇ ਵੱਲ ਦੇਖ ਕੇ ਰੋਣਾ ਆ ਜਾਂਦਾ। ਇੰਨਾ ਸੋਹਣਾ ਤੁਸੀਂ ਮਿਲਦੇ ਹੋ ਇੰਨਿਆਂ ਸਾਲਾਂ ਬਾਅਦ। ਵਾਹ ਵਾਹ। ਸੋ ਸਾਰੇ ਹੀ ਵੀਰ
ਭਾਈਆਂ ਦੀਆਂ ਬਾਹਾਂ।
ਜ਼ਰੂਰ ਏਦਾਂ ਪਿਆਰ ਕਰਿਓ।
ਤੇ ਭਾਈ ਭਾਈਆਂ ਦੇ ਦਰਦੀ ਹੋ
ਤਾਂ ਜੋ ਆਪਾਂ ਅਗਲੀ ਪੀੜ੍ਹੀ ਨੂੰ ਦੱਸ ਸਕੀਏ।
ਤੇ ਭਾਈ ਭਾਈਆਂ ਦੀਆਂ ਬਾਹਾਂ।